ਹਾਏ, ਮੇਰੀ ਗੱਲ ਸੁਣੋ, ਵੇਖੋ ਕੀ ਹੋ ਗਿਆ ਜੇ।
ਕੀ ਹੋਇਆ?
ਹਾਏ ਹਾਏ, ਸਵੇਰੇ ਸਵੇਰੇ ਫੋਨ ਆਇਆ, ਮੈਂ ਕੀ ਦੱਸਾਂ, ਮੇਰੇ ਕੋਲੋਂ ਤੇ ਦੱਸਿਆ ਨਹੀਂ ਜਾਣ ਡਿਆ।
ਉਹ ਸੁੱਖ ਤੇ ਆਇਆ?
ਹਾਏ, ਕੀ ਦੱਸਾਂ, ਬੜਾ ਮਾੜਾ ਹੋਇਆ ਜੇ।
ਗੱਲ ਕੀ ਹੋਈ ਆ?
ਕੰਮ ਵਾਲੀ ਦਾ ਫੋਨ ਆਇਆ, ਉਹਨੇ ਨਹੀਂ ਅੱਜ ਆਉਣਾ।
ਯਾਰ ਬੜੇ ਉਹ ਤੇਰੇ, ਮੈਂ ਕਿਹਾ ਪਤਾ ਨਹੀਂ ਕੀ ਗੱਲ ਹੋਈ ਏ।
ਹਾਏ ਹਾਏ, ਨਿੱਕੀ ਜੀ ਗੱਲ ਹੈ ਤੁਹਾਡੇ ਵਾਸਤੇ? ਇੰਨਾ ਕੰਮ ਕਰਨ ਵਾਲਾ ਪਿਆ, ਸਾਰੇ ਬੈੱਡਾਂ ਦੀਆਂ ਮੈਂ ਚਾਦਰਾਂ ਲਾਹ ਬੈਠੀ ਆਂ, ਅੱਜ ਸਾਰੀਆਂ ਧੋਣੀਆਂ ਵਾਂ ਵੀ। ਤੁਹਾਡੇ ਭਾਅ ਦਾ ਕੀ ਹੈ? ਚਲ ਜਾਓ, ਉੱਠੋ ਤੇ ਨਾ ਹੋ ਜਾ ਕੇ। ਏ ਉੱਠੋ ਨਾ ਹੋ ਜਾ ਕੇ।
ਉਹ ਸੱਤ ਵਜੇ ਅਜੇ।
ਤੇ ਫੇਰ ਕੀ ਹੋਇਆ, ਸੱਤ ਵਜੇ ਨਹਾਉਣਾ ਨਹੀਂ? ਜਾਓ ਨਹਾਓ, ਕੱਪੜੇ ਲਾਓ, ਮੈਂ ਫਿਰ ਧੋਣੇ ਆ ਵੀ। ਉੱਠੋ ਉੱਠੋ, ਦਵਾ ਦਵ ਉੱਠੋ। ਏ ਨਿਆਣਿਓ, ਉੱਠੋ ਨਿਆਣੇ, ਉੱਠੋ ਦਵਾ ਦਵ, ਮਸ਼ੀਨ ਲਾਈ ਆ ਮੈਂ।
ਤੇ ਮੰਮੀ, ਅਸੀਂ ਕਿਹੜਾ ਮਸ਼ੀਨ ਤੇ ਪਏ ਆਂ? ਅਸੀਂ ਤੇ ਬੈੱਡ ਤੇ ਪਏ ਆ। ਮੈਂ ਨਹੀਂ ਉੱਠਣਾ ਵੀ ਅਜੇ।
ਬਹੁਤਾ ਬੋਲੋ ਨਾ ਮੇਰੇ ਨਾਲ, ਮੈਂ ਤੁਹਾਨੂੰ ਦੱਸਾਂ। ਅੱਜ ਕੰਮ ਵਾਲੀ ਆਂਟੀ ਨਹੀਂ ਜੀ ਆਈ, ਸਾਰਾ ਕੰਮ ਮੈਂ ਆਪੇ ਕਰਨਾ ਵਾ। ਉੱਠੋ ਦਵਾ ਦਵ, ਨਾਲੇ ਹੈਲਪ ਕੀ ਕਰਾਉਣੀ, ਸਗੋਂ ਤੰਗ ਕਰਦਾ ਵਗ। ਉੱਠੋ, ਰੋਟੀ ਬਣੀ ਪਈ, ਰੋਟੀ ਖਾਓ।
ਉਹ ਹਲੇ ਤੇ ਭੁੱਖ ਹੀ ਨਹੀਂ ਲੱਗੀ।
ਭੁੱਖ ਲੱਗੀ ਨਹੀਂ ਲੱਗੀ ਮੈਨੂੰ ਨਹੀਂ ਪਤਾ, ਉਹਨੇ ਆਉਣਾ ਕੰਮ ਵਾਲੀ ਨੇ ਜਾਣਾ ਨਹੀਂ, ਸਾਰੇ ਭਾਂਡੇ ਭੁੰਡੇ ਆਪ ਮਾਂਜਣੇ ਆ ਵੀ ਮੈਂ। ਰੋਟੀ ਖਾਓਗੇ ਤੇ ਫੇਰ ਹੀ ਭਾਂਡੇ ਮਾਂਜੂਗੀ। ਉੱਠੋ, ਭਾਂਡੇ ਮਾਂਜਣੇ ਮੈਂ, ਖਾਓ ਰੋਟੀ। ਉੱਠ ਜਾਓ, ਵਿਹਲੇ ਬਹਿ ਕੇ ਕਿੱਦਾਂ ਫੋਨ।